ਸੱਚਮੁੱਚ ਬਹੁਤ ਹੀ ਸ਼ਰਮ ਵਾਲੀ ਗੱਲ ਆ ਉਹਨਾਂ ਲੋਕਾਂ ਦੇ ਲਈ ਜਿਹੜੇ ਫੇਕ ਵੀਡੀਓਜ਼ ਪਾ ਰਹੇ ਆ ਕੁਝ ਕੁ ਵਿਊਜ਼ ਲੈਣ ਦੇ ਲਈ ਕਿ ਵਰਕ ਪਰਮਿਟ ਬੰਦ ਹੋ ਗਿਆ। ਮੈਂ ਸਭ ਤੋਂ ਪਹਿਲਾਂ ਜਿਹੜੇ ਵੀ ਦਰਸ਼ਕ ਵੀਡੀਓਜ਼ ਨੂੰ ਦੇਖਣ ਆਏ ਆ, ਸਟੂਡੈਂਟ ਜਾਂ ਪੇਰੈਂਟਸ ਦੇਖ ਰਹੇ ਆ, ਕਿਸੇ ਵੀ ਤਰੀਕੇ ਦੇ ਵਰਕ ਪਰਮਿਟ ਬੰਦ ਨਹੀਂ ਹੋਏ, ਇੱਕ ਪ੍ਰੋਸੈਸ ਚੇਂਜ ਹੋਏ ਆ, ਹੋਰ ਕੁਝ ਨਹੀਂ ਹੋਇਆ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਕੋਈ ਵਰਕ ਪਰਮਿਟ ਬੰਦ ਨਹੀਂ ਹੋਏ, ਜਸਟ ਪ੍ਰੋਸੈਸ ਚੇਂਜ ਹੋਇਆ। ਸਭ ਤੋਂ ਪਹਿਲਾਂ ਜਿਨ੍ਹਾਂ ਕੋਲੇ ਟੂਰਿਸਟ ਵੀਜ਼ਾ ਹੈ, ਕੀ ਉਹਨਾਂ ਦਾ ਵਰਕ ਪਰਮਿਟ ਕਨਵਰਟ ਹੋ ਜਾਊਗਾ? ਬਿਲਕੁਲ ਜੀ, ਤੁਸੀਂ ਟੂਰਿਸਟ ਵੀਜ਼ੇ ਤੋਂ ਵਰਕ ਪਰਮਿਟ ਕਨਵਰਟ ਕਰਾਉਣ ਦੇ ਲਈ ਐਲੀਜੀਬਲ ਹੋ। ਬਟ ਅੱਗੇ ਕੀ ਹੁੰਦਾ ਸੀ, ਕੋਵਿਡ ਦੇ ਦੌਰਾਨ ਇਹਨਾਂ ਨੇ ਆਨਲਾਈਨ ਐਪਲੀਕੇਸ਼ਨ ਸਟਾਰਟ ਕੀਤੀਆਂ ਸੀਗੀਆਂ ਕੈਨੇਡਾ ਗੌਰਮੈਂਟ ਨੇ। ਜਦੋਂ ਕੋਵਿਡ ਆਇਆ ਸੀਗਾ ਉਸ ਟਾਈਮ ਦੇ ਵਿੱਚ। ਉਹ ਕਿਉਂ ਆਨਲਾਈਨ ਸਟਾਰਟ ਕੀਤੀਆਂ ਸੀ? ਕਿਉਂਕਿ ਆਪਾਂ ਨੂੰ ਵੀ ਪਤਾ ਬਾਰਡਰ ਤੇ ਲੋਕ ਨਹੀਂ ਜਾ ਸਕਦੇ ਸੀ ਉਸ ਟਾਈਮ ਦੇ ਵਿੱਚ। ਸੋ ਹੁਣ ਇਹਨਾਂ ਨੇ ਆਨਲਾਈਨ ਵਾਲੀ ਐਪਲੀਕੇਸ਼ਨ ਬੰਦ ਕਰਤੀ ਹੈ, ਜਿਹੜੀ ਉੱਥੇ ਬੈਠੇ ਬੈਠੇ ਤੁਸੀਂ ਲਾਇਰ ਦੇ ਥਰੂ ਪਵਾਉਂਦੇ ਹੁੰਦੇ ਸੀ। ਹੁਣ ਤੁਹਾਨੂੰ ਬਾਰਡਰ ਤੇ ਜਾਣਾ ਪਊਗਾ, ਉੱਥੇ ਜਾ ਕੇ ਤੁਹਾਡਾ ਵਰਕ ਪਰਮਿਟ ਚੇਂਜ ਹੋਊਗਾ, ਯਾਨੀ ਕਿ ਟੂਰਿਸਟ ਤੋਂ ਵਰਕ ਪਰਮਿਟ ਹੋਊਗਾ। ਤੁਹਾਨੂੰ ਬਾਰਡਰ ਤੇ ਜਾਣਾ ਪਊਗਾ, ਉੱਥੇ ਇਮੀਗ੍ਰੇਸ਼ਨ ਦੇਣੀ ਪਊਗੀ। ਹਾਂ, ਇਹ ਗੱਲ ਸੱਚ ਹੈ, ਉੱਥੇ ਜਾ ਕੇ ਜਿਹੜਾ ਵਰਕ ਪਰਮਿਟ ਕਨਵਰਟ ਹੋਣ ਦੀ ਰੇਸ਼ੋ ਆ, ਯਾਨੀ ਕਿ ਅਪਰੂਵਲ ਰੇਟ ਆ, ਉਹ ਬਹੁਤ ਘੱਟ ਹੈ। ਈਵਨ ਤੁਹਾਨੂੰ ਇੰਡੀਆ ਵੀ ਭੇਜ ਸਕਦੇ ਆ। ਦੂਸਰੀ ਆਪਸ਼ਨ, ਟੂਰਿਸਟ ਵੀਜ਼ਾ ਵੀ ਹੈ ਤੁਹਾਡੇ ਕੋਲੇ, ਬਟ ਤੁਸੀਂ ਇੰਡੀਆ 'ਚ ਬੈਠੇ ਹੋ। ਇੰਡੀਆ 'ਚ ਬੈਠ ਕੇ ਤੁਸੀਂ ਸਿੰਪਲੀ ਆਨਲਾਈਨ ਫਾਈਲ ਲਗਾ ਸਕਦੇ ਹੋ ਤੇ ਤੁਹਾਡਾ ਵਰਕ ਪਰਮਿਟ ਈਜ਼ੀਲੀ ਆ ਜਾਏਗਾ। ਔਰ ਇਹਨਾਂ ਨੇ ਜੋ ਵਰਕ ਪਰਮਿਟ ਹੈ, ਪਹਿਲਾਂ 2 ਸਾਲ ਦਾ ਹੁੰਦਾ ਸੀ ਲੋ ਵੇਜ ਵਾਲਾ, ਉਸ ਨੂੰ ਘਟਾ ਕੇ ਜ਼ਰੂਰ 1 ਸਾਲ ਦਾ ਕਰ ਦਿੱਤਾ ਹੈ। It means ਕਿਤੇ ਨਾ ਕਿਤੇ ਪੀਆਰ ਦੇ ਵਿੱਚ ਡਿਫਿਕਲਟੀਜ਼ ਆਉਣਗੀਆਂ। ਸੋ ਦੋਸਤੋ, ਇਹ ਅਸਲੀ ਸੱਚ ਹੈ। ਫੇਕ ਨਿਊਜ਼ ਵਾਲੀਆਂ ਵੀਡੀਓਜ਼ ਤੋਂ ਬਚੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦੱਸੋ।
Thank you so much, guys, for watching this video. Don't forget to like, share and subscribe. My special speaking PDF is also available. Just contact on given number and get it. Thank you.